ਬੜੀਆਂ ਤਿਆਰ ਸ਼ਿਆਰ ਹੋਈਆਂ, ਕਿੱਥੇ ਚੱਲੀਆਂ ਓ?
ਕਿਤੇ ਵੀ ਨਹੀਂ ਭੂਆ ਜੀ, ਜਾਣਾ ਕਿੱਥੇ, ਘਰੇ ਹੀ ਆ।
ਵੇਖ ਲੈ ਲਵ, ਤੂੰ ਮੈਨੂੰ ਦੱਸ ਦਿੱਤਾ ਮੇਰੇ ਭਤੀਜੇ ਨੇ ਤੇ ਇਹ ਨਹੀਂ ਮੈਨੂੰ ਦੱਸਣ ਡਈ।
ਆਉਣ ਤੋਂ ਪਹਿਲਾਂ ਪਹਿਲਾਂ ਸਗੋਂ ਕੰਮ ਹੋ ਗਏ ਦੋਵੇਂ, ਨਹੀਂ ਤੇ ਮੈਨੂੰ ਚੁੱਲ੍ਹੇ ਤੇ ਸੜਨਾ ਪੈਣਾ ਸੀ। ਹੁਣ ਪਿੰਦਰ ਨੂੰ ਫੋਨ ਕਰਕੇ ਕਹਿ ਦਾਂਗੀ ਕਿ ਜਦੋਂ ਕੁ ਤੁਸੀਂ ਤੁਰੋਗੇ ਨਾ, ਮੈਨੂੰ ਦੱਸ ਦਿਓ, ਉਦੋਂ ਉੱਥੇ ਧੂਣੀ ਧਖਾ ਛੱਡਾਂਗੇ।
ਇਹਨਾਂ ਦੀ ਲਾਉਣੀ ਆ ਨਾ ਕਲਾਸ, ਕਿੱਡੀਆਂ ਮੈਡਮਾਂ ਬਣੀ ਫਿਰਨ ਡਈਆਂ ਨੇ। ਮੈਂ ਆਖਣ ਡਈ ਹਾਂ ਵੀ ਸਾਡੇ ਵਾਲੀ ਨੂੰ ਕਿੱਥੋਂ ਖੰਭ ਲੱਗ ਗਏ ਨੇ, ਇਹਨਾਂ ਵੱਲ ਵੇਖ ਕੇ ਲੱਗੇ ਨੇ ਉਹਨੂੰ। ਨੀ ਗੁਰਲੀਨ ਤੇ ਕੰਵਲ, ਇੱਧਰ ਆ ਹਾਂ।
ਨਾ ਅੰਦਰ ਪਿਆਜ਼ ਰੱਖ ਕੇ ਨਾ ਤੇ ਜਾ ਭੂਆ ਦੀ ਗੱਲ ਸੁਣ ਕੀ ਕਹਿਣ ਡੇ ਆ, ਤੇ ਮੈਂ ਨਾ ਛਿੱਕੜ ਸੁੱਟ ਆਵਾਂ, ਫਿਰ ਮੈਂ ਤੜਕਾ ਲਾਉਣੀ ਆਣ ਕੇ।
ਨੀ ਆ ਜਾਓ, ਕਿੱਥੇ ਵੜ ਗਈ ਐ, ਤੁਹਾਨੂੰ ਸੁਣਦਾ ਨਹੀਂ?
ਹਾਂਜੀ ਭੂਆ ਜੀ, ਕੀ ਚਾਹੀਦਾ?
ਮੈਨੂੰ ਤੇ ਕੁਝ ਨਹੀਂ ਚਾਹੀਦਾ, ਤੁਹਾਨੂੰ ਚਾਹੀਦਾ ਵੇ, ਜਿਹੜੇ ਨਾ ਤੁਹਾਡੇ ਹੁਣ ਪਰ ਨਿਕਲ ਆਏ ਨੇ। ਕਿੱਥੇ ਈ ਉਹ ਗੁਰਲੀਨ?
ਉਹ ਵੀ ਇੱਥੇ ਆ, ਕੋਈ ਨਹੀਂ, ਮੈਂ ਸੱਦ ਕੇ ਲਿਆਉਣੀ ਆ ਹੁਣੇ।
ਤੂੰ ਬਹਿ ਜਾ ਇੱਥੇ, ਉਹਨੂੰ ਆਵਾਜ਼ ਮਾਰ, ਆਪੇ ਆ ਜਾਂਦੀ ਇੱਥੇ। ਜਿਹੜਾ ਪਖੰਡ ਫੜਿਆ ਜਿਹੜਾ ਤੁਹਾਂ ਦੋਵਾਂ ਜਣੀਆਂ ਨੇ।
ਭਾਬੀ ਜੀ।
ਹਾਂਜੀ, ਦੱਸੋ ਭੂਆ, ਕੀ ਕੰਵਲ?
ਪਤਾ ਨਹੀਂ ਭੂਆ ਨੇ ਕੀ ਕਹਿਣਾ, ਭੂਆ ਤੇ ਗਰਮੀ ਬੜੀ ਹੋਣ ਡਈ ਆ।
ਨਹੀਂ, ਮੈਂ ਕਾਹਦੀ ਗਰਮ ਹੋਣ ਡਈ ਆ? ਮੈਨੂੰ ਇਹ ਦੱਸੋ ਵੀ ਤੁਸੀਂ ਬਣੀਆਂ ਕੀ ਹੋ? ਇਹਨੇ ਤੇ ਫਿਰ ਵੀ ਕਮੀਜ਼ ਲੰਮਾ ਪਾਇਆ ਤੇ ਥੱਲੇ ਤੰਬੀ ਜਿਹੀ ਪਾਈ ਐ, ਤੇ ਤੂੰ ਆਹ ਕੀ ਪਾਇਆ ਵਾ? ਤੈਨੂੰ ਕਿਹਨੇ ਲਿਆ ਕੇ ਦਿੱਤਾ ਏ?
ਭੂਆ ਜੀ, ਇਹ ਲਵ ਨੇ ਲਿਆ ਕੇ ਦਿੱਤੇ ਆ ਤੇ ਇਹਨਾਂ ਨੂੰ ਕੀ ਹੋਇਆ? ਕੱਪੜੇ ਤੇ ਬੜੇ ਸੋਹਣੇ ਆ।
ਐਦਾਂ ਦੇ ਕੱਪੜੇ ਪਾਈਦੇ ਨੇ? ਕੋਈ ਸਮਝ ਸੋਚ ਕੇ ਪਾਇਆ ਕਰੋ, ਫਿਰ ਵੀ ਤੂੰ ਨੂੰਹ ਐ ਇਹ ਘਰ ਦੀ। ਆਪਣਾ ਆਪ ਤੇ ਤੂੰ ਵਿਗਾੜ ਲੈਣਾ ਤੇ ਮੇਰੀ ਨੂੰ ਕਿਉਂ ਵਿਗਾੜਨੀ ਐ?
ਭੂਆ ਜੀ, ਮੈਂ ਕੀ ਆਹਨੀ ਆ, ਪਰ ਤੁਸੀਂ ਜਦੋਂ ਵੀ ਆਉਣਾ ਹੁੰਦਾ ਨਾ, ਤੁਸੀਂ ਲੜਨ ਹੀ ਆਉਂਦੇ ਹੋ। ਲੱਗਦਾ ਤੁਹਾਨੂੰ ਰੋਟੀ ਨਹੀਂ ਪਚਦੀ। ਤੁਸੀਂ ਕਦੀ ਨਹੀਂ ਕਿਹਾ ਵੀ ਗੁਰਲੀਨ, ਹਾਂ, ਆਹ ਕੰਮ ਠੀਕ ਆ।
ਜੇ ਕੋਈ ਚੱਜ ਦਾ ਕੰਮ ਕਰੋ ਤੇ ਮੈਂ ਵੀ ਆਖਾਂ ਵੀ ਠੀਕ ਐ। ਆ ਕੀ ਪਾਇਆ ਈ? ਗਿੱਠ ਟਾਕੀ ਨਹੀਂ ਲੱਗੀ, ਗੁੱਥੜੀ ਜਿਹੀ ਪਾਈ ਐ। ਨੂੰਹਾਂ ਧੀਆਂ ਪਾਉਂਦੀਆਂ, ਇਹ ਚੰਗੇ ਲੱਗਦੀਆਂ ਨੇ? ਮੇਰੀ ਨੂੰਹ ਨੂੰ ਵੀ ਤੁਹੀਂ ਦੱਸਿਆ ਹੋਣਾ, ਉਹਨੇ ਵੀ ਇਹੋ ਜਿਹੇ ਹੀ ਲੈ ਆਂਦੇ ਨੇ।
ਭੂਆ ਜੀ, ਉਹਦੇ ਨਾਲ ਤੇ ਮੇਰੀ ਕੋਈ ਗੱਲ ਨਹੀਂ ਹੋਈ, ਉਹਨੂੰ ਮੈਂ ਕਿੱਥੇ ਦੱਸਿਆ? ਨਾਲੇ ਅੱਜ ਕੱਲ ਫੈਸ਼ਨ ਆ, ਕੁੜੀਆਂ ਪਾਉਂਦੀਆਂ ਨੇ, ਨੂੰਹਾਂ ਧੀਆਂ 'ਚ ਕੋਈ ਫਰਕ ਨਹੀਂ ਰਿਹਾ।
ਅੱਛਾ, ਫੈਸ਼ਨ ਨੇ ਤੇ ਤੁਸੀਂ ਭਾਵੇਂ ਜੀਨਾਂ ਪਾ ਲਿਆ ਕਰੋ, ਪਰ ਮੇਰੀ ਨੂੰ ਇਹ ਮੱਤ ਨਾ ਦਿਓ, ਨਾ ਮੈਂ ਉਹਨੂੰ ਪਾਉਣ ਹੀ ਦੇਣੇ ਨੇ।
ਭੂਆ ਜੀ, ਮੈਂ ਕਹਿਣ ਤੇ ਡਈ ਆ ਵੀ ਕਦੋਂ ਮੈਂ ਉਹਨੂੰ ਦੱਸਿਆ ਵੀ ਆਹ ਚੀਜ਼ ਲਿਆ?
ਦੱਸ ਦਿੱਤਾ ਹੋਏਗਾ, ਤੂੰ ਬਥੇਰੀ ਏ ਮੀਸਣੀ ਜਿਹੀ, ਚੋਰੀ ਛੱਪੀ ਉਹਨੂੰ ਫੋਨ ਕਰ ਲਿਆ ਹੋਏਗਾ, ਉਹਨੂੰ ਨਾ ਕੀਤਾ ਹੋਏਗਾ, ਪਿੰਦਰ ਨੂੰ ਦੱਸ ਦਿੱਤਾ ਹੋਏਗਾ।
ਪਿੰਦਰ ਵੀਰ ਜੀ ਨੇ ਮੈਨੂੰ ਆਪ ਫੋਨ ਕੀਤਾ ਸੀ ਵੀ ਮੈਂ ਕੱਪੜੇ ਲੈਣ ਜਾਣੇ ਆ ਨਵ ਦੇ ਤੇ ਆਹ ਵੇਖੀਂ ਸੋਹਣੇ ਆ, ਤੇ ਮੈਂ ਹਾਂਜੀ ਵੀਰ ਜੀ, ਆਹ ਸੋਹਣੇ ਆ, ਨਾਲੇ ਆਹ ਰਿਵਾਜ ਆ ਅੱਜ ਕੱਲ।
ਅੱਛਾ, ਹੁਣ ਤੂੰ ਪਿੰਦਰ ਤੇ ਸਾਰੀ ਗੱਲ ਸੁੱਟ ਦਿੱਤੀ ਐ। ਖੋਜ ਤੇ ਤੂੰ ਹੀ ਕੱਢੀ ਹੋਣੀ ਐ ਵੀ ਨਵ ਇੱਧਰ ਵੇਖ ਮੇਰੇ ਵੱਲ, ਜਿਹੋ ਜਿਹੇ ਮੈਂ ਆਂਦੇ ਨਾ, ਇਹੋ ਜਿਹੇ ਤੂੰ ਪਾਇਆ ਕਰ, ਤੂੰ ਨਾ ਮੰਨਿਆ ਕਰ ਭੂਆ ਦੀ।
ਕੋਈ ਗੱਲ ਨਹੀਂ ਭੂਆ ਜੀ, ਪਾ ਲਏ ਆ ਤੇ ਫਿਰ ਕੀ ਆ, ਆਹੋ ਤੇ ਉਹਦਾ ਟਾਈਮ ਆ ਪਾਉਣ ਦੇ, ਨਾਲੇ ਵਾਧੂ ਦੀਆਂ ਸਵਾਈਆਂ ਦੇਈਦੀਆਂ, ਰੈਡੀਮੇਡ ਦਾ ਇਹ ਇੱਕ ਫਰਕ ਹੁੰਦਾ ਵਾ ਵੀ ਸਵਾਈ ਤੇ ਨਹੀਂ ਨਾ ਦੇਣੀ ਪੈਂਦੀ।
ਨਹੀਂ, ਸਵਾਈ ਨੂੰ ਤੇ ਮਾਰ ਗੋਲੀ ਕਿਤੇ, ਨੂੰਹਾਂ ਧੀਆਂ ਕੱਪੜਾ ਪਾਇਆ ਹੋਏ ਤੇ ਚੰਗਾ ਲੱਗਦਾ ਵਾ।
ਸੌ ਸੌ ਲੋਕੀ ਬਾਹਰ ਗੱਲ ਕਰਦੇ ਨੇ।
ਕਵਲ, ਆ ਫੋਨ ਆਉਂਦਾ
ਭੂਆ ਜੀ, ਐਵੇਂ ਨਾ ਗਰਮ ਹੋਵੋ ਤੁਸੀਂ। ਅੱਜ ਕੱਲ ਰਿਵਾਜ ਆ, ਅੱਜ ਕੱਲ ਕੁੜੀਆਂ ਦੇ ਫੈਸ਼ਨ ਨੇ।
ਨੀ ਤੂੰ ਚੁੱਪ ਕਰਕੇ ਤੇ ਬਹਿ ਜਾ। ਕਿੱਡੀ ਆਈ ਵੱਡੀ ਭਰਜਾਈ ਵਾਲੀ, ਕਿੱਡੀ ਉਹਦੀ ਸਾਈਡ ਲੈਂਦੀ। ਗੱਲ ਤੇ ਮੈਂ ਉਹਦੇ ਨਾਲ ਕਰਨ ਡਈ ਤੇ ਤੂੰ ਵਿੱਚ ਐਵੇਂ ਲੱਗ ਪਈ ਏਂ।
ਭੂਆ ਜੀ, ਤੁਸੀਂ ਐਵੇਂ ਉਹਦੇ ਗਲ ਪਈ ਜਾਣ ਡੇ ਹੋ। ਉਹਨੇ ਤੁਹਾਨੂੰ ਕੀ ਕਿਹਾ ਵਾ ਨਿਆਣੀ ਜਿਹੀ ਨੇ?
ਨਿਆਣੀ ਆ ਇਹ, ਹੁਣ ਤੇ ਅਗਲੇ ਘਰ ਜਾਣ ਵਾਲੀ ਬਣੀ ਐ। ਜੇ ਏਦਾਂ ਦੀ ਉੱਥੇ ਜਾ ਕੇ ਕੰਮ ਕਰੇਗੀ ਤੇਰੇ ਵਾਂਗੂ ਤੇ ਅਗਲੇ ਘਰ ਆਪੇ ਛਿੱਤਰ ਖਾਏਗੀ। ਵਾਹਵਾ ਤੁਹਾਡੀ ਉੱਥੇ ਨਾ ਸੋਭਾ ਹੋਏਗੀ। ਅਗਲੇ ਆਖਣਾ ਵੀ ਜਿਹੋ ਜਿਹੀ ਭਰਜਾਈ ਦੀ ਮੱਤ ਐ, ਉਹੋ ਜਿਹੀ ਨਨਾਣ ਦੀ ਐ। ਖਬਰਦਾਰ ਜੇ ਮੈਨੂੰ ਮੁੜ ਕੇ ਫੋਨ ਲਾਇਆ ਵੀ ਆ ਭੂਆ ਜੀ ਕਵਲ ਕੋਲ ਚੱਲੀਏ, ਤੁਹਾਡੀ ਬੇਇੱਜ਼ਤੀ ਹੋਏਗੀ ਉੱਥੇ।
ਭੂਆ ਜੀ, ਉਹ ਪੜ੍ਹੇ ਲਿਖੇ ਆ, ਉਹ ਤੇ ਸਾਡੇ ਨਾਲੋਂ ਵੀ ਵੱਧ ਆ ਤੇ ਉੱਥੇ ਇਹਨੇ ਰਾਜ ਕਰਨਾ ਵਾ। ਉਹਨਾਂ ਦੇ ਕੱਪੜੇ ਮੇਰੇ ਹਿਸਾਬ ਨਾਲ ਕੀ ਪਤਾ ਕਿੱਦਾਂ ਦੇ ਪਵਾਉਣੇ ਆ।
ਨੀ ਮੇਰੀ ਸੁਣ ਗੱਲ, ਤੂੰ ਐਵੇਂ ਗੱਲਾਂ ਕਰੀ ਜਾਨੀ ਏਂ ਮੂੰਹ ਪਾੜ ਪਾੜ ਕੇ। ਤੇਲ ਵੇਖ, ਤੇਲ ਦੀ ਢਾਲ ਵੇਖ।
ਕੋਈ ਗੱਲ ਨੀ ਭੂਆ ਜੀ, ਕੱਲ ਨੂੰ ਜੇ ਗੱਲ ਕਰਨਗੇ ਨਾ ਤੇ ਮੈਂ ਹੈਗੀ ਆ, ਮੈਂ ਨੀ ਤੁਹਾਨੂੰ ਬੁਲਾਉਂਦੀ।
ਚੱਲ ਠੀਕ ਐ, ਫਿਰ ਭੁਗਤ ਲਏਗੀ ਨਾ, ਤਾਂ ਹੀ ਤੈਨੂੰ ਮੱਤਾਂ ਦੇਣ ਡਈ ਇਹੋ ਜਿਹੀਆਂ।
ਭੂਆ ਜੀ, ਤੁਸੀਂ ਸੁੱਖੀ ਸਾਂਦੀ ਇਹੋ ਸੁੱਖਣਾ ਸੁੱਖਣ ਡੇ ਆ ਵੀ ਇਹਦੇ ਸਹੁਰੇ ਜਾਵਾਂਗੇ ਤੇ ਕਪੱਤ ਪਏਗਾ ਤੇ ਮੈਨੂੰ ਬੁਲਾਉਣਗੇ।
ਨੀ ਮੇਰੀ ਜਾਵੇ ਜੁੱਤੀ, ਮੈਂ ਕਾਹਨੂੰ ਜਾਵਾਂ? ਮੈਂ ਜਾ ਕੇ ਉੱਥੇ ਆਪਣੀ ਬੇਇੱਜ਼ਤੀ ਕਰਾਉਣੀ ਐ? ਅਗਲੇ ਆਖਣਾ ਸਿਆਣੀ ਬਿਆਣੀ ਭੂਆ ਤੇ ਉਹਨੇ ਵੀ ਨੀ ਇਹਨੂੰ ਮੱਤ ਦਿੱਤੀ ਹੈਗੀ।
ਭੂਆ ਜੀ, ਹਜੇ ਤਾਂ ਕੋਈ ਗੱਲਬਾਤ ਨਹੀਂ ਹੋਈ, ਤੁਸੀਂ ਤੇ ਪਹਿਲਾਂ ਹੀ ਕਸ਼ੂਮਤਾਂ ਲਾਉਣ ਡੈ ਪਏ ਹੋ।
ਨੀ ਮੈਂ ਕਾਹਦੀ ਕਸ਼ੂਮਤ ਲਾਈ ਐ? ਸੁੱਖੀ ਸਾਂਦੀ ਮੇਰੀ ਭਤੀਜ ਦਾ ਵਿਆਹ ਵਾ, ਇੰਨੀ ਗੱਲ ਮੈਂ ਕਿਉਂ ਆਖਾਂ ਇਹਨੂੰ?
ਮੈਂ ਤੇ ਭੂਆ ਜੀ ਸੋਚਿਆ ਸੀ ਵੀ ਇਹਦੇ ਠਾਕੇ ਤੇ ਨਾ ਰੈਡੀਮੇਡ ਸੂਟ ਲੈ ਦਾਂਗੀ, ਪਰ ਤੁਹਾਡੀਆਂ ਗੱਲਾਂ ਤੋਂ ਕਰਕੇ ਨਾ ਮੈਨੂੰ ਸੀਨ ਵਾਲੇ ਲੈ ਕੇ ਦੇਣਾ ਪੈਣਾ ਵਾ। ਤੁਸੀਂ ਤਾਂ ਉੱਥੇ ਹੀ ਉਹਦੀ ਬੇਇੱਜ਼ਤੀ ਕਰ ਦੇਣੀ ਆ।
ਆਹੋ, ਜਿਹੋ ਜਿਹੇ ਤੂੰ ਪਾਉਣੀ ਆ, ਉਹੋ ਹੀ ਆਹਨੀ ਆ ਵੀ ਇਹਨੂੰ ਵੀ ਪਵਾਵਾਂ, ਤੇ ਆਪਣੀ ਮਰਜ਼ੀ ਕਰ ਲਿਓ, ਜਾਓ।
ਭੂਆ ਜੀ, ਚੁੱਪ ਕਰੋ। ਵਿਆਹ ਮੇਰਾ ਹੋਇਆ ਨਹੀਂ, ਮੈਂ ਪਹਿਲਾਂ ਹੀ ਜਾ ਕੇ ਇੱਥੇ ਕੱਪੜੇ ਪਾ ਕੇ ਬਹਿ ਗਈ। ਉਹ ਨਹੀਂ ਇਹੋ ਜਿਹੇ ਮੈਂ ਕੱਪੜੇ ਪਾਉਂਦੀ, ਲੜਾਈ ਛੱਡੋ।
ਲੜਾਈ ਧੀਏ ਕਾਹਦੀ ਏ? ਮੈਂ ਤਾਂ ਸਗੋਂ ਇਹਨੂੰ ਆਖਣ ਡਈ ਆ ਵੀ ਇੱਜ਼ਤ ਬਣਾਈ ਦੀ ਐ, ਇਹ ਉਹ ਗੱਲ ਵੱਲ ਆਉਂਦੀ ਨੀ ਗੀ।
ਤੁਸੀਂ ਤੇ ਐਵੇਂ ਭਾਬੀ ਦੇ ਮਗਰ ਹੀ ਪਏ ਰਹਿੰਦੇ ਹੋ। ਪਤਾ ਨਹੀਂ ਤੁਸੀਂ ਕੀ ਲੈਣਾ ਵਾ ਇਹਨਾਂ ਕੋਲ। ਤੁਹਾਨੂੰ ਨਾ ਆਪ ਹੀ ਨਹੀਂ ਇੱਜ਼ਤ ਕਰਾਉਣੀ, ਉਹ ਤਾਂ ਬਥੇਰੀ ਤੁਹਾਡੀ ਇੱਜ਼ਤ ਕਰਦੀ ਏ।
ਆਹੋ, ਬੜੀ ਮੇਰੀ ਇੱਜ਼ਤ ਕਰਨ ਡਈਆਂ। ਵੇਖਾਂ ਜਿਉਂ ਦੀ ਮੈਂ ਆਈ ਆ, ਤੁਸਾਂ ਮੈਨੂੰ ਹੱਥਾਂ ਤੇ ਚੁੱਕਿਆ ਏ। ਤੁਹਾਨੂੰ ਤੇ ਇਹੋ ਹੀ ਹੋ ਗਿਆ, ਤੁਹਾਡੇ ਤੇ ਦੰਦ ਹੀ ਜੁੜ ਗਏ ਨੇ ਵੀ ਭੂਆ ਆ ਕਾਹਨੂੰ ਗਈ ਏ, ਅਸੀਂ ਤੇ ਤਿਆਰ ਹੋਈਆਂ ਹਾਂ ਸ਼ਹਿਰ ਜਾਣ ਨੂੰ।
ਭੂਆ ਜੀ, ਤੁਸੀਂ ਏਦਾਂ ਨਾ ਸੋਚੋ, ਅਸੀਂ ਤੇ ਏਦਾਂ ਸੋਚਦੇ ਨਹੀਂ ਆ, ਤੁਸੀਂ ਆਪੇ ਆਪਣੀਆਂ ਸੋਚਾਂ ਸੋਚਦੇ ਹੋ। ਤੇ ਜੇ ਬਹੁਤੀ ਗੱਲ ਹੈ ਤੇ ਤੁਹਾਨੂੰ ਹੱਥਾਂ ਤੇ ਚੁੱਕ ਲੈਂਦੇ ਆ।
ਆਈ ਵੱਡੀ ਮੈਨੂੰ ਹੱਥਾਂ 'ਚ ਚੁੱਕਣ ਵਾਲੀ, ਤੇਰੀ ਮੈਨੂੰ ਭੁੱਲ ਵਾ। ਪਰਾਂ ਹੋ, ਮੈਂ ਜਾ ਕੇ ਵੇਖਾਂ ਵੀ ਮੁੰਡੇ ਬਾਹਰ ਕੀ ਕਰਦੇ ਨੇ।
ਭੂਆ ਵਾਲੀ ਵੀ ਨਾ ਕਵਲ ਓਦਾਂ ਹੱਦ ਹੀ ਹੋ ਗਈ ਆ। ਕੱਪੜੇ ਕੀ ਪਾ ਲਏ ਆ, ਭੂਆ ਨੇ ਤਾਂ ਅੱਜ ਬੇਇੱਜ਼ਤੀ ਕਰ ਛੱਡੀ ਆ।
ਪਿੰਦਰ, ਨਾਲੇ ਪੈਲੀ ਦਾ ਝਗੜਾ ਜਿਹਾ ਨਿਬੜ ਗਿਆ ਵਾ?
ਉਹ ਨਿਬੜ ਗਿਆ ਲਵ, ਹੈ ਤੇ ਕੋਈ ਗੱਲ ਨਹੀਂ ਏਡੀ ਵੱਡੀ, ਪੈਲੀ ਕਿਸੇ ਦੀ ਲਈ ਕਿਸੇ ਨੇ, ਉਹਨਾਂ ਨੂੰ ਪਤਾ ਕੀ ਸੀ ਦੂਜਿਆਂ ਨੂੰ ਵੀ ਪੈਲੀ ਅਸੀਂ ਲਈਏ।
ਉਹ ਅਸਲ 'ਚ ਪਤਾ ਕੀ ਹੁੰਦਾ ਵਾ, ਕਿਸੇ ਵੇਲੇ ਦੇਣ ਲੈਣ ਵਾਲਾ ਤੇ ਸਹੀ ਹੁੰਦਾ ਵਾ, ਜਿਹੜੇ ਆਸੇ-ਪਾਸੇ ਹੁੰਦੇ ਨਾ ਸਵਾਲ ਚੱਕਣ ਵਾਲੇ, ਉਹ ਨਹੀਂ ਕਿਸੇ ਪਾਸੇ ਗੱਲ ਲੱਗਣ ਦਿੰਦੇ ਹੈਗੇ।
ਔਖੇ ਤਾਂ ਹੁੰਦੇ ਸੀ ਵੀ ਲਾਗੇ ਲੱਗਦੀ ਪੈਲੀ ਇਹਨਾਂ ਕਿਉਂ ਲੈ ਲਈ ਏ।
ਯਾਰ ਹੁਣ ਵੇਖੋ, ਜਿਹਦੀ ਜਾਇਦਾਦ ਆ, ਮਰਜ਼ੀ ਉਹਦੀ ਆ।
ਆਹੋ।
ਜਿਹਨੂੰ ਦਵੇ ਜਾਂ ਜਿਹਨੇ ਲੈਣੀ ਆ।
ਅਸਲ ਚ ਨਾ ਉਹ ਉਹਨਾਂ ਨੂੰ ਦੇ ਕੇ ਵੀ ਨਹੀਂ ਰਾਜੀ ਹੈਗਾ।
ਕੀ ਗੱਲਾਂ ਕਰਨ ਡਏ ਤੁਸੀਂ?
ਉਹ ਕੋਈ ਨਹੀਂ ਭੂਆ ਜੀ, ਗੱਲਾਂ ਕੀ ਕਰਨੀਆਂ ਨੇ, ਉਹ ਪੈਲੀ ਬਾਰੇ ਪੁੱਛਣ ਡਿਆ ਵੀ ਉਹ ਤੁਹਾਡਾ ਜਿਹੜਾ ਰੋਹੀ ਵਾਲੀ ਪੈਲੀ ਵਾਲਾ ਕੰਮ ਨਿਬੜ ਗਿਆ ਕਿ ਨਹੀਂ, ਤੇ ਵੀਰਾਂ ਦਾ ਨਿਬੜ ਗਿਆ ਵਾ।
ਵੇ ਐਵੇਂ ਡਏ ਹਣ ਮਰਨੀ ਦੇ ਕਰਨ, ਝੂਠੇ ਹਣ, ਉਹਨਾਂ ਨੇ ਕੀ ਗੱਲ ਕਰਨੀ ਸੀ?
ਉਹੀ ਅੱਗੇ ਡਿਆ ਦੱਸਣ ਲਵ ਨੂੰ ਤੇ।
ਹਾਂ। ਉਹ ਚੱਲ ਪਿੰਦਰ, ਬਾਕੀ ਨਿਬੜਦਾ ਹੀ ਚੰਗਾ ਵਾ, ਵਧੀਆ ਹੋ ਗਿਆ ਯਾਰ, ਕੀ ਕਰਨਾ ਐਵੇਂ ਕਲੇਸ਼ ਚ ਵਾਧੂ ਦੇ ਝਮੇਲੇ ਚ ਪੈਣ ਦਾ।
ਅੱਛਾ।
ਅਸੀਂ ਤੇ ਇਹ ਗੱਲ ਚ ਆਉਂਦੇ ਹੀ ਹੈ ਨਹੀਂ ਹਾਂ ਲਵ।
ਅੱਛਾ, ਆਹ ਗਾਂ ਸੂ ਪਈ ਏ? ਕੀ ਦਿੱਤਾ ਵਾ?
ਭੂਆ ਜੀ, ਸੂ ਪਈ ਆ, ਵੇਖੋ ਵੱਛੀ ਕਿੱਡੀ ਸੋਹਣੀ ਦਿੱਤੀ ਜੇ।
ਅੱਛਾ, ਵੱਛੀ ਦਿੱਤੀ ਏ?
ਹਾਂ।
ਇਹ ਵੱਛੀ ਬੜੀ ਸੋਹਣੀ ਏ। ਪਿੰਦਰ, ਜਾ ਗੁਰਲੀਨ ਨੂੰ ਆਖੀਂ ਵੀ ਲਾਲ ਰੰਗ ਦਾ ਧਾਗਾ ਦੇ।
ਮੰਮੀ, ਉਹ ਕਰਨਾ ਜੇ?
ਤੂੰ ਜਾ ਹਾਂ, ਉਹਨੂੰ ਆਖੀਂ ਦੇ ਧਾਗਾ। ਇਹ ਵੱਛੀ ਮੇਰੀ ਓ ਲਵ, ਮੈਂ ਖੜਨੀ ਆ।
ਉਹ ਲੈ ਭੂਆ, ਇਹ ਕਿਹੜੀ ਗੱਲ ਆ? ਅੱਜ ਹੀ ਘੱਲ ਦਿੰਨੇ ਤੁਹਾਡੇ ਨਾਲ, ਇਹਨੂੰ ਕੀ ਆ?
ਨਹੀਂ, ਮੈਂ ਇਹਨੂੰ ਅਜੇ ਨਹੀਂ ਖੜਨਾ ਹੈਗਾ।
ਹਾਂਜੀ।
ਖੜਾਂਗੀ ਇਹਨੂੰ ਮੈਂ ਜਰਾ ਕੁ ਸਾਲ ਦੋ ਦੀ ਹੋ ਜਾਏਗੀ ਤੇ ਇਹਨੂੰ ਦੁੱਧ ਛੱਡਿਆ ਕਰੀਂ ਮੇਰਾ ਪੁੱਤ, ਚੰਗਾ, ਛੇਤੀ ਵੱਡੀ ਹੋ ਜਾਏਗੀ।
ਭੂਆ ਜੀ, ਤੁਸੀਂ ਦੱਸੋ, ਇਹਨੂੰ ਬੇਜ਼ਬਾਨੇ ਜਾਨਵਰ ਨੂੰ ਵਿਚਾਰੇ ਨੂੰ ਅਸੀਂ ਦੁੱਧ ਥੋੜਾ ਘੱਟ ਛੱਡਣਾ ਵਾ? ਨਹੀਂ, ਇਹਨੂੰ ਪੂਰਾ ਦੁੱਧ ਛੱਡਾਂਗੇ, ਜਦੋਂ ਮਾਸਾ ਕੁ ਵੱਡੀ ਹੋ ਜਾਂਦੀ ਐ, ਨਾਲ ਫੀਡ ਵੀ ਪਾਵਾਂਗੇ।
ਉਹੀ ਤੇ ਮੈਂ ਆਖਿਆ ਕੋਈ ਹੋਏਗੀ 2-3 ਸਾਲਾਂ ਦੇ, ਫੇਰ ਮੈਂ ਖੜਾਂਗੀ। ਤੇ ਨਾਲੇ ਜਦੋਂ ਲੈ ਕੇ ਆਓਗੇ ਨਾ ਉੱਥੇ, ਕਿਸੇ ਨੂੰ ਪਤਾ ਲੱਗੇਗਾ ਵੀ ਭੂਆ ਦੀ ਗਾਂ ਆਈ ਏ। ਜਦੋਂ ਤੁਹਾਡਾ ਪਿਓ ਸੀ ਨਾ, ਉਦੋਂ ਉਹਨੇ ਮੈਨੂੰ ਮੱਝ ਦਿੱਤੀ ਸੀ ਭਲਿਆਂ ਸਮਿਆਂ 'ਚ।
ਹਾਂਜੀ।
ਤੇ ਇਹੋ ਪੁੱਤਰ ਸੋਭਾ ਹੁੰਦੀ ਏ। ਮੈਂ ਤੇ ਪਿੰਦਰ ਨੂੰ ਬਥੇਰਾ ਆਹਨੀ ਆ ਵੀ ਆ ਵੇਖ ਤੂੰ ਹੁਣ ਕਿੰਨੇ ਡੰਗਰ ਰੱਖੇ ਨੇ।
ਹਾਂਜੀ।
ਅਸਕਰ ਮਾਲ ਡੰਗਰ ਹਵੇਲੀ 'ਚ ਹੋਏ ਤੇ ਸੋਹਣਾ ਲੱਗਦਾ ਏ। ਇਹ ਦਫਾ ਹੋਣਾ ਰੱਖਦਾ ਹੀ ਨਹੀਂ।
ਉਹ ਚੱਲ ਭੂਆ, ਕੋਈ ਗੱਲ ਨਹੀਂ, ਉਹ ਫਿਰ ਨਾਲ ਪੈਲੀ ਵੀ ਠੇਕੇ ਠੂਕੇ ਤੇ ਲੈਂਦਾ ਵਾ ਤੇ ਕੱਲਾ ਬੰਦਾ ਸਾਰਾ ਕੁਝ ਨਹੀਂ ਚੱਲਦਾ ਹੈਗਾ। ਜੇ ਡੰਗਰ ਵੀ ਨਾਲ 10 ਬੰਨ੍ਹ ਲੇ ਤੇ ਨਾਲ ਪੈਲੀ ਵੀ ਕੋਈ 20 ਕਿੱਲੇ ਨੇ ਵਾਹੀ ਹੁੰਦੀ ਐ, ਫਿਰ ਔਖਾ ਹੋ ਜਾਂਦਾ ਕੰਮ।
ਪਰ ਲਵ, ਜਿੰਨਾ ਚਿਰ ਡੰਗਰ ਨਾ ਨਾ ਖੁਰਲੀ ਤੇ ਹੋਏ, ਹਵੇਲੀ ਐਉਂ ਹੁੰਦੀ ਏ ਜੇ ਸੁੰਨੀ ਸੁੰਨੀ ਲੱਗਦੀ। ਮੈਂ ਤੇ ਬਥੇਰਾ ਆਹਨੀ, ਪਰ ਇਹ ਮੇਰੀ ਮੰਨਦਾ ਨਹੀਂ ਆ। ਬਦੋ ਬਦੀ ਇੱਕ ਇਹਦੇ ਕੋਲੋਂ ਮੈਂ ਬਦੋ ਬਦੀ ਰਖਾਈ ਆ।
ਉਹ ਲਵੇਰੇ ਤੋਂ ਬਗੈਰ ਵੀ ਨਹੀਂ ਨਾ ਸਰਦਾ ਭੂਆ।
ਆਹੋ, ਤੇ ਤੈਨੂੰ ਪਤਾ ਹੀ ਏ।
ਬਾਕੀ ਭੂਆ, ਤੇਰੀ ਵੀ ਗੱਲ ਠੀਕ ਆ, ਤੁਹਾਡੇ ਕੋਲ ਜਾਏਗੀ ਕਿਤੇ ਗਾਈਂ ਬਣ ਕੇ ਤੇ ਗਾਂਹ ਪਿੰਦਰ ਦੇ ਨਿਆਣੇ ਇਸੇ ਬਹਾਨੇ ਯਾਦ ਤੇ ਕਰਨਗੇ।
ਯਾਦ ਕਰਨਗੇ ਹੋਰ, ਨਾਲੇ ਪਿਛਲਿਆਂ ਦੀ ਯਾਦਗਿਰੀ ਹੁੰਦੀ ਏ, ਨਾਲੇ ਸੋਭਾ ਹੋਏਗੀ ਤੁਹਾਡੀ।
ਤੇ ਨਾਲੇ ਭੂਆ, ਤੈਨੂੰ ਕਿਸੇ ਗੱਲ ਤੋਂ ਥੋੜਾ ਮਨ੍ਹਾ ਕਰ ਸਕਦੇ ਆਂ। ਤੂੰ ਤੇ ਜਿਹੜੀ ਚੀਜ਼ ਕਹੇ, ਜਿਹੜੇ ਡੰਗਰ ਬੱਝੇ ਆ, ਜਿਹੜਾ ਤੇਰਾ ਮਨ ਕਰੇਗਾ ਭਾਵੇਂ ਵੱਡੀ ਲੈ ਜਾ।
ਨਹੀਂ, ਨਹੀਂ, ਕੋਈ ਗੱਲ ਨਹੀਂ, ਤੂੰ ਅਜੇ ਪਾਲ ਇਹਨੂੰ ਕੋਈ 2 ਸਾਲ ਤੇ ਫੇਰ ਦੇਣ ਆਇਓ, ਚੰਗਾ।
ਇਹ ਹੁਣ ਤੇਰੀ ਅਮਾਨਤ ਆ, ਤੂੰ ਚਿੰਤਾ ਨਹੀਂ ਕਰਨਾ, ਤੂੰ ਬਸ ਫੋਨ ਤੇ ਚੌਥੇ ਦਿਨ ਇਹਦਾ ਹਾਲ ਜ਼ਰੂਰ ਪੁੱਛਣਾ ਵਾ।
ਭਾਬੀ ਜੀ, ਉਹ ਨਾ ਲਾਲ ਰੰਗ ਦਾ ਕੋਈ ਧਾਗਾ ਜਿਹਾ ਦਿਓ ਹਾਂ।
ਧਾਗਾ ਕੀ ਕਰਨਾ ਪਿੰਦਰ?
ਪਤਾ ਨਹੀਂ, ਮੰਮੀ ਡਏ ਮੰਗਣ ਹਵੇਲੀ।
ਚੱਲ ਕੋਈ ਗੱਲ ਨਹੀਂ, ਦੇ ਦਿੰਨੀ।
ਸਮਝ ਜੀ ਨਹੀਂ ਆਉਣ ਡਈ, ਧਾਗਾ ਕਰਨਾ ਕੀ ਹੋਏਗਾ ਮੰਮੀ ਨੇ?
ਆਹ ਧਾਗਾ ਪਿੰਦਰ ਸਰ ਜੂਗਾ, ਮੌਲੀ ਜਿਹੀ ਆ, ਲਾਲ ਹੀ ਆ ਧਾਗਾ।
ਪਤਾ ਨਹੀਂ, ਕੋਈ ਨਹੀਂ, ਫੜਾ ਦੇਣਾ ਵਾ।
ਪਤਾ ਨਹੀਂ ਧਾਗਾ ਭੂਆ ਨੇ ਕੀ ਕਰਨਾ ਹੁਣ ਹਵੇਲੀ 'ਚ।
ਚੱਲ ਇਹ ਆ ਵੀ ਵੱਡੀ ਹੋਏਗੀ, ਦੇ ਕੇ ਆਏਗਾ, ਨਾਲੇ ਦੁੱਧ ਪੀਵਾਂਗੇ, ਯਾਦ ਕਰਾਂਗੇ। ਜਿਹੜੀ ਹੁਣ ਸਾਡੇ ਕੋਲ ਮੱਝ ਆ ਨਾ, ਉਹ ਤੇਰੇ ਪਿਓ ਨੇ ਉਦੋਂ ਦਿੱਤੀ ਸੀ, ਉਹਦਾ ਹੀ ਰਵਾ ਹੁਣ ਤੁਰਿਆ ਆਉਣ ਡਿਆ ਵਾ।
ਉਹ ਚਲੋ ਭੂਆ, ਦੇਣ ਦੂਣ ਦੀ ਕਿਹੜੀ ਗੱਲ ਆ, ਇਹ ਤੇ ਪ੍ਰਮਾਤਮਾ ਨੇ ਜਿਹੜਾ ਲਿਖਿਆ ਨਾ, ਉਹ ਮਿਲ ਹੀ ਜਾਣਾ ਵਾ।
ਆਹੋ, ਇਹ ਤੇ ਗੱਲ ਹੈ ਹੀ ਏ।
ਆ ਲਓ ਫੜੋ ਧਾਗਾ, ਪਰ ਕਰਨਾ ਕੀ, ਦੱਸ ਤੇ ਛੱਡੋ।
ਵੇ ਕਰਨਾ ਮੈਂ
ਪੁੱਛਣ ਡਈ ਤੇ ਮੈਂ ਵੀ ਪਤਾ ਨਹੀਂ ਜੇ ਕੀ ਕਰਨਾ ਏ।
ਮੈਂ ਕਰਨਾ ਕੀ ਆ, ਵੱਛੀ ਨੂੰ ਮੈਂ ਬੰਨ੍ਹਣਾ ਵਾ।
ਵੱਛੀ ਨੂੰ ਬੰਨ੍ਹਣਾ ਏ?
ਆਹੋ।
ਬੰਨ੍ਹ ਲਓ ਭੂਆ ਜੀ, ਬੰਨ੍ਹ ਲਓ।
ਵਾਹਿਗੁਰੂ।
ਮੈਨੂੰ ਕੋਈ ਸਮਝ ਜੀ ਨਹੀਂ ਲੱਗੀ।
ਵੇਖ ਲਾ ਭੂਆ ਦਾ ਭੂਆ ਜੀ ਵੇਖੋ ਵੱਛੀ ਤੁਹਾਡਾ ਕਰਨ ਵੀ ਕਿੰਨਾ
ਆਪੇ ਸਮਝ ਲੱਗ ਜਾਣੀ ਤੈਨੂੰ, ਵੇਖ ਆਹੋ, ਵੇਖ ਲਾ, ਮੋਹ ਕਰਨ ਡਈ ਆ।
ਵੀ ਛੇਤੀ ਜਾਵਾਂ।
ਵੀ ਹੁਣੇ ਖੋਲੋ ਮੈਨੂੰ, ਹੈਂ? ਚੱਲ ਜਿਉਂਦੀ ਰਹੋ।
ਮੱਲਣ ਡਏ ਨੇ।
ਹੋਰ ਜਿਉਂਦੀ ਰਹੋ, ਹੈਂ? ਵੱਡੀ ਹੋਈ ਤੇ ਛੇਤੀ ਛੇਤੀ ਸਾਡੇ ਘਰ ਆਈਂ।
ਹੁੰਦਾ ਹੀ ਆ।
ਤੇ ਹੋਰ?
ਮੰਮੀ, ਸਾਡੇ ਕੋਲ ਕਿੱਥੇ ਪਲਣੀ ਐ?
ਵੇ ਪਲ ਜਾਂਦੀਆਂ ਹੁੰਦੀਆਂ ਨੇ, ਨਿਆਣਿਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਪਾਲਣੀ ਨਹੀਂ ਇਹ, ਆਪੇ ਇਹ ਲਵ ਪਾਲ ਕੇ ਦੇਗੇ, ਜਦੋਂ ਵੱਡੀ ਹੋਏਗੀ ਨਾ ਲੈ ਕੇ ਆਉਣਗੇ, ਨਾਲੇ ਸ਼ਰੀਕਾ ਵੇਖੇਗਾ ਵੀ ਉਦੋਂ ਇਹਦੇ ਪਿਓ ਨੇ ਵੀ ਮੱਝ ਦਿੱਤੀ ਸੀ ਤੇ ਹੁਣ ਫੇਰ ਇਹਨਾਂ ਨੇ ਦੇ ਦਿੱਤੀ ਐ।
ਪਿੰਦਰ, ਕੋਈ ਗੱਲ ਨਹੀਂ, ਤੁਹਾਨੂੰ ਪਾਲ ਪੋਸ ਕੇ ਦਵਾਂਗੇ, ਜਦੋਂ ਜਾ ਕੇ ਤੁਹਾਨੂੰ ਇਹ ਦੁੱਧ ਪਿਆਲੇਗੀ ਤੇ ਸਾਰੀ ਉਮਰ ਯਾਦਗਾਰ ਰਹੂਗੀ। ਮੈਂ ਅੱਗੇ ਭੂਆ ਨੂੰ ਕਹਿਣ ਡਿਆ, ਕੱਲ ਨੂੰ ਤੇਰੇ ਬੱਚੇ ਹੋਣਗੇ, ਦੱਸੇਂਗਾ ਤਾਂ ਸਹੀ ਵੀ ਉੱਥੋਂ ਇਹ ਆਈ।
ਆਹੋ ਤੇ ਹੋਰ ਨਾਲੇ ਪੁੱਤਰ
ਯਾਰ, ਸਾਡੇ ਕੋਲ ਤਾਂ ਅੱਗੇ ਦੋ ਡੰਗਰ ਉਹ ਨਹੀਂ ਸਾਂਭੇ ਜਾਣ ਡੇ ਤੇ।
ਉਹ ਕੁਝ ਨਹੀਂ ਹੁੰਦਾ ਯਾਰ, ਨਾਲ ਜਿੱਥੇ ਦੋਵਾਂ ਨੇ ਖਾਣਾ ਉੱਥੇ ਵੀ ਖਾਂਦੀ ਰਹੂਗੀ ਮੁੜ ਕੇ ਵਿਚਾਰੀ।
ਇਹੋ ਗੱਲ ਲਵ, ਮੈਂ ਤੈਨੂੰ ਅੱਗੇ ਵੀ ਆਖਣ ਡਈ ਆ, ਇਹਦੇ ਡੰਗਰ ਸਾਂਭਦਾ ਬੜਾ ਔਖਾ ਹੁੰਦਾ ਵਾ, ਇੱਕ ਨਹੀਂ ਇਹਦੇ ਕੋਲ ਸਾਂਭਿਆ ਜਾਂਦਾ, ਉਹ ਵੀ ਬਦੋ ਬਦੀ ਇਹਨੇ ਹੁਣ ਨਾ ਰੱਖੀ ਐ।
ਹੁਣ ਮੇਰੀ ਗੱਲ ਸੁਣ ਲਵ, ਬਾਹਰ ਦਾ ਵੀ ਵੇਖਣਾ ਪੈਂਦਾ ਏ, ਪੈਲੀ ਬੰਨੇ ਵੱਲ ਵੀ ਜਾਣਾ, ਜੇ ਆਖੀਏ ਨਾ ਬੰਦਾ ਰੱਖ ਲਈਏ, ਉਹ ਬੰਨੇ ਵੀ ਨਹੀਂ ਤੁਸੀਂ ਆਉਂਦੇ ਹੈਗੇ।
ਤੇ ਦੁੱਧ ਮੁੱਲ ਲਿਆ ਜਾਂਦਾ ਵਾ?
ਉਹ ਚਲੋ ਠੀਕ ਆ, ਲੈ ਜਾਵਾਂਗੇ।
ਕੋਈ ਗੱਲ ਨਹੀਂ, ਬਹਿਸਣ ਵਾਲੀ ਕਿਹੜੀ ਗੱਲ ਆ?
ਜਿਉਂਦੀ ਰਹੋ ਹੁਣ।
ਤੇ ਕੋਈ ਨਹੀਂ, ਜਿਹੜਾ ਇਹਦਾ ਦਾਣਾ ਪਾਣੀ ਇਹਨੇ ਵਿਚਾਰੀ ਨੇ ਚੁਗ ਲੈਣਾ ਵਾ ਆਪਣਾ।
ਬਿਲਕੁਲ, ਬਿਲਕੁਲ। ਚੱਲ ਆਓ ਹੁਣ।
ਤੇ ਚੱਲੀਏ ਫਿਰ?
ਹਾਂ, ਆ ਜਾਓ ਹੁਣ, ਟਾਈਮ ਵਾਹਵਾ ਹੋ ਗਿਆ।
ਉਹ ਨਹੀਂ ਲਵ, ਰਿਹਾ ਕਿੱਥੇ ਜਾਣਾ, ਤੈਨੂੰ ਪਤਾ ਹੀ ਏ।
ਚਲੋ ਫਿਰ ਵੇਖ ਲਓ।
ਪਿੰਦਰ ਨੂੰ ਫੋਨ ਕਰਕੇ ਪੁੱਛਾਂ ਭਲਾ ਕਿ ਕਦੋਂ ਕੁ ਆਉਣਾ ਵਾ, ਕਿੰਨਾ ਟਾਈਮ ਹੋ ਗਿਆ ਵਾ, ਹਾਲੇ ਤੱਕ ਆਏ ਨਹੀਂ ਆ।
ਲੈ ਨਵਦੀਪ ਦਾ ਫੋਨ ਆ ਗਿਆ ਈ। ਹੈਲੋ।
ਹੈਲੋ ਪਿੰਦਰ, ਤੁਰੇ ਹੋ ਕਿ ਨਹੀਂ?
ਨਵਦੀਪ, ਅਜੇ ਤੇ ਨਹੀਂ ਤੁਰੇ ਤੇ ਰੋਟੀ ਖਾ ਲਈ, ਮੰਮੀ ਨੇ ਹੁਣ ਫੇਰ ਚਾਹ ਬਣਵਾ ਲਈ, ਬਸ ਤੁਰ ਪੈਣਾ ਚਾਹ ਪੀ।
ਚਲੋ ਠੀਕ ਹੈ, ਆ ਜਾਓ ਜਲਦੀ, ਕਿੰਨਾ ਟਾਈਮ ਹੋ ਗਿਆ ਵਾ।
ਬਸ ਤੁਰ ਪੈਣਾ ਛੇਤੀ।
ਚੱਲ ਚੰਗਾ, ਮੈਂ ਇਹੋ ਪੁੱਛਣਾ ਸੀ ਵੀ ਹਾਲੇ ਤੱਕ ਤੁਰੇ ਕਿਉਂ ਨਹੀਂ ਆ।
ਠੀਕ ਹੈ।
ਠੀਕ ਆ।
ਭੂਆ, ਤੁਸੀਂ ਵੀ ਲਓ।
ਲੈ ਲੈ ਲਵ ਤੂੰ ਵੀ।
ਲੁਕਾ ਕੇ ਰੱਖ ਦਨੀ ਆ, ਨਿਆਣੇ ਚਾਰ ਦਿਨ ਖਾਣਗੇ। ਜੇ ਭੂਆ ਨੇ ਵੇਖ ਲਿਆ ਨਾ, ਇਹਨੇ ਤੇ ਛੱਡਣਾ ਹੈ ਨਹੀਂਗਾ।
ਕੰਵਲ, ਕੀ ਕਰਨ ਡਈ ਏਂ?
ਭੂਆ ਜੀ, ਕੁੱਖ ਨਹੀਂ ਆ।
ਤੇ ਕੁਛ ਨਹੀਂ ਤੇ ਫੇਰ ਅੰਦਰ ਕਿਉਂ ਰੱਖਣ ਡਈ ਏਂ? ਕੀ ਇਹਦੇ ਵਿੱਚ?
ਭੂਆ, ਕੁਝ ਨਹੀਂ ਹੈਗਾ।
ਆਹ ਕੁਝ ਹੈ ਤੇ ਸਹੀ, ਵਿਖਾ ਹਾਂ ਭਲਾ ਮੈਨੂੰ ਕੀ ਏ?
ਆਹੇ ਭੂਆ, ਕੁਝ ਨਹੀਂ ਹੈਗਾ।
ਓਹ ਵਿਖਾ ਤੇ ਸਹੀ ਮੈਨੂੰ ਕੀ ਇਹਦੇ ਵਿੱਚ। ਲੈ, ਹੈ ਹੀ ਏ ਕੋਈ ਤੇ ਤਾਂ ਹੀ ਤੂੰ ਡਈ ਨਾ ਲੁਕਾਉਣ। ਕਿੱਡੀ ਚਲਾਕ ਹੋ ਗਈ ਏ। ਲੈ, ਪਿੰਨੀਆਂ ਨੇ ਸਿਆਲ ਵਾਲੀਆਂ, ਆਹ ਤੇ ਦੋ ਤਿੰਨ ਵਾਰੀ ਧੀਏ ਬਣਾ ਕੇ ਖਾ ਲਈਆਂ ਤੇ ਤੂੰ ਕਿਉਂ ਵੱਲੇ ਰੱਖਣ ਡਈ ਏਂ? ਰੱਖ ਲੈ, ਹੁਣ ਮੈਂ ਵੇਖ ਲਈਆਂ, ਮੈਂ ਲੈ ਤੇ ਨਹੀਂ ਹਾਂ ਚੱਲੀ।
ਭੂਆ, ਮੈਂ ਤੇ ਤਾਂ ਲੁਕਾਉਣ ਡਈ ਸੀ ਕਿ ਨਿਆਣੇ ਨਹੀਂ ਸਰਦੇ ਹੈਗੇ, ਨਿਆਣੇ ਜਦੋਂ ਨਹੀਂ ਉਦੋਂ ਫੜ ਕੇ ਨਾ ਖਾਣ ਡੈ ਪੈਂਦੇ ਨੇ। ਬਹੁਤੀਆਂ ਮੈਂ ਚੰਗੀਆਂ ਨਹੀਂ ਹੁੰਦੀਆਂ ਖਾਣੀਆਂ, ਜੇ ਤੁਸੀਂ ਖੜਨੀਆਂ ਨਾ ਤੇ ਲੈ ਜਾਓ।
ਚੱਲ ਇਹ ਵੀ ਗੱਲ ਠੀਕ ਹੈ, ਨਿਆਣਿਆਂ ਨੂੰ ਬਹੁਤੀਆਂ ਖਾਣੀਆਂ ਚੰਗੀਆਂ ਵੀ ਨਹੀਂ ਚਾਹੀਦੀਆਂ, ਐਵੇਂ ਬਿਮਾਰ ਹੋ ਜਾਂਦਾ। ਨਾਲੇ ਇਹਦੇ ਵਿੱਚ ਗਰਮ ਚੀਜ਼ਾਂ ਨੇ, ਤੇ ਜੇ ਤੂੰ ਆਹਨੀ ਹੈ ਤੇ ਫਿਰ ਮੈਂ ਲੈ ਜਾਨੀ ਆਂ। ਜਾ ਨਾ ਇੱਕ ਲਿਫਾਫਾ ਲਿਆ ਵੱਡਾ ਸਾਰਾ, ਕੋਈ ਚਾਰ ਦਿਨ ਸਾਡੇ ਨਿਆਣੇ ਖਾ ਲੈਣਗੇ। ਜਾ ਜਾ, ਵੇਖਣ ਕੀ ਡਈ ਏਂ ਹੁਣ? ਚੱਲ, ਕੋਈ ਮਹੀਨਾ ਲੰਘ ਜੇਗਾ ਇਹਦੇ ਨਾਲ ਵੀ। ਪਿੰਦਰ ਭਾਵੇਂ ਮੈਨੂੰ ਗੁੱਸੇ ਹੋਵੇ, ਕੋਈ ਨਹੀਂ, ਖਾਣ ਵਾਲੀ ਚੀਜ਼ ਲੈ ਹੀ ਜਾਈਦੀ ਪੇਕਿਆਂ ਦੇ ਘਰੋਂ, ਕਿਹੜੀ ਨਾਂਹ ਕਰਨੀ ਕਿਸੇ ਨੇ।
ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੋ ਗਿਆ। ਆਪਣੇ ਵੱਲ ਘੁੰਮਦੀ ਫਿਰਨ ਡਈ ਹਾਂ ਤੇ ਇਹ ਵੀ ਨਾ ਇੱਕ ਪਤਾ ਸੁੰਘਦੀ ਰਹਿੰਦੀ ਨੇ, ਝੱਟ ਚੀਜ਼ਾਂ ਦਾ ਪਤਾ ਲੱਗਦਾ ਤੇ ਇੱਥੇ ਕੋਈ ਚੀਜ਼ ਰੱਖਣ ਲੱਗਾ ਵਾ, ਲੈ ਖਾ ਲੋ, ਆਪ ਜਾ ਕੇ ਹੁਣ ਮੌਜਾਂ ਕਰੇਗੀ।
ਨਹੀਂ ਹਾਂ, ਸਾਡਾ ਹੀ ਤੇ 4 ਕਿਲੋ ਵਾਲਾ ਡੋਲੂ ਤੇ ਉਹ ਫੜ ਲਿਆਈ। ਕਿੱਡੇ ਨਹੀਂ ਉਦੋਂ ਵਿਆਹ 'ਚ ਨਾ ਸਬਜ਼ੀ ਪਾ ਕੇ ਆਂਦਾ ਸੀ, ਨਾ ਮੈਨੂੰ ਚੇਤਾ ਆਇਆ ਤੇ ਨਾ ਇਹਨਾਂ ਨੇ ਮੈਨੂੰ ਦਿੱਤਾ ਏ। ਤੇ ਲੈ ਵੀ ਹੁਣ ਮੈਂ ਲੈ ਜਾਵਾਂਗੀ।
ਭੂਆ, ਲੈ ਆਉਣੀ ਆ। ਆਪਣੀਆਂ ਚੀਜ਼ਾਂ ਦਾ ਵੇਖਾਂ ਕਿੱਦਾਂ ਖਿਆਲ ਰੱਖਦੀ ਏ, ਸਾਡੀਆਂ ਭਾਵੇਂ ਉੱਥੇ ਪਈਆਂ ਰਹਿਣ, ਉਹ ਨਹੀਂ ਚੇਤਾ ਇਹਨੂੰ ਰਹਿੰਦਾ ਦੇਣ ਦਾ।
ਚੱਲ ਲਿਆ, ਲਿਆ।
ਆ ਲਓ ਭੂਆ ਜੀ ਤੁਹਾਡਾ ਡੋਲੂ।
ਚੱਲ ਲਿਆ, ਮੈਂ ਐਸੇ ਡੋਲੂ 'ਚ ਹੀ ਪਿੰਨੀਆਂ ਪਾ ਲੈਨੀ ਆਂ। ਫਿਰ ਲੈ ਗਈ ਤੇ ਮਗਰੇ ਫੋਨ ਤੇ ਫੋਨ ਖੜਕਣੇ ਨੇ ਵੀ ਛੇਤੀ ਸਾਡਾ ਨਾ ਡੱਬਾ ਘਰ ਆ ਜਾਵੇ।
ਲਵ, ਤੁਸੀਂ ਮਾਰਿਓ ਕਿਸੇ ਦਿਨ ਗੇੜਾ।
ਜ਼ਰੂਰ ਪਿੰਦਰ, ਨਾ ਵਾਲੀ ਕਿਹੜੀ ਗੱਲ ਆ?
ਤੂੰ ਚੇਤਾ ਹੀ ਭੁਲਾ ਛੱਡਿਆ ਤੇ।
ਨਹੀਂ ਨਹੀਂ, ਬਸ ਏਦਾਂ ਰੁਝੇਵਿਆਂ 'ਚ ਘਰੇਲੂ ਤੈਨੂੰ ਪਤਾ ਹੀ ਆ।
ਚੱਲ ਤਾਂ ਮੰਮੀ ਆ ਜਾਓ, ਆ ਜਾਓ।
ਚਲੋ ਚਲੋ।
ਨਿਆਣਿਆਂ ਨੂੰ ਨਾਲ ਲੈ ਕੇ ਆਈਂ।
ਮੈਂ ਨਾ ਹੁਣ ਜਿੱਦਣ ਆਵਾਂਗੇ ਰਾਤ ਹੀ ਆਵਾਂਗੇ।
ਆਹੋ। ਮੰਮੀ, ਆਹ ਕੀ ਲੈ ਲਿਆ ਨਾਲ?
ਇਹ ਕੁਝ ਵੀ ਨਹੀਂ ਹੈ, ਡੋਲੂ ਪਿਆ ਸੀ ਇੱਥੇ ਤੇ ਕੰਵਲ ਆਖਣ ਡਈ ਸੀ ਵੀ ਲੈ ਜਾਓ ਭੂਆ ਜੀ।
ਅੱਛਾ ਅੱਛਾ, ਕੋਈ ਨਹੀਂ ਮੰਮੀ, ਡੋਲੂ ਵਾਧੂ ਪਏ ਸੀ, ਨਾ ਵੀ ਖੜਿਆ ਜਾਂਦਾ, ਕੀ ਹੱਥ ਲਿਆ ਸੀ।
ਉਹ ਚੱਲ ਕੋਈ ਨਹੀਂ, ਜ਼ਰੂਰਤਾਂ।
ਆਹੋ, ਚੱਲ ਕੋਈ ਨਹੀਂ, ਇੱਥੇ ਪਿਆ ਸੀ ਤੇ ਆਖਣ ਡਈ ਸੀ ਵੀ ਲੈ ਜਾਓ।
ਚੰਗਾ ਕੰਵਲ।
ਚੰਗਾ ਲਵ।
ਚੰਗਾ ਭੂਆ ਜੀ। ਤੇ ਪਿੰਦਰਾ ਵੀ ਕੰਮ ਕਿਤੇ ਕਰਾ ਦੇ ਯਾਰ, ਹੁਣ ਸਖਤਾਈ ਬੜੀ, ਕਿਤੇ ਨੰਬਰ ਪਲੇਟ ਲਵਾ ਹਟ।
ਕੋਈ ਨਹੀਂ, ਲਵਾ ਦਿੰਦੇ ਆ।
ਕਿਤੇ ਭੂਆ ਵਿਚਾਰੀ ਨੂੰ ਉੱਥੇ ਥਾਣੇ ਖਲਾਰਿਆ ਹੋਵੇ। ਕਰਾ ਦੇਣਾ ਕੋਈ ਕੰਮ।
ਵੇਖ ਲਓ।
ਕੰਵਲ, ਨਿਆਣੇ ਕਿੱਥੇ ਨੇ?
ਭੂਆ ਜੀ, ਨਿਆਣੇ ਨਾ ਗਵਾਂਢੀਆਂ ਘਰ ਗਏ ਨੇ ਖੇਡਣ।
ਆ ਲੈ, ਮੈਂ ਲੈ ਕੇ ਦਿੰਨੇ ਆਹੀ ਖਾਣ ਨੂੰ ਤੇ ਉਹਨਾਂ ਨੂੰ ਨਾ ਦੇ ਦੇਈਂ ਪੈਸੇ।
ਕੋਈ ਗੱਲ ਨਹੀਂ ਭੂਆ, ਤੁਸੀਂ ਜਾਂਦਾ ਮੋਟਰਸਾਈਕਲ ਤੇ ਤੇਲ ਪਵਾ ਲਿਓ।
ਨਹੀਂ ਚੱਲ ਰੱਖ ਲੈ ਤੂੰ ਚੁੱਪ ਕਰਕੇ। ਚਲੋ। ਚੱਲ ਪਿੰਦਰ।
ਸ਼ੁਕਰ ਹੋਇਆ ਕਿਤੇ ਗਈ ਏ।
ਭਾਬੀ ਜੀ, ਸਾਂਭ ਲਓ ਨਿਆਣਿਆਂ ਦਾ ਪਿਆਰ, ਭੂਆ ਦੇ ਕੇ ਗਈ ਜੇ।
50 ਰੁਪਏ?